ਪਿੰਦਰ, ਕਿੱਥੋਂ ਆਏ ਜੀ ਤੁਸੀਂ?
ਕਿਉਂ, ਕੀ ਗੱਲ ਹੋ ਗਈ ਹੋਇਆ ਤੇਰੇ?
ਮੇਰੇ ਕੁਛ ਨਹੀਂ ਹੋਇਆ, ਗੁਰਲੀਨ ਰੁੱਸ ਕੇ ਚਲ ਗਈ, ਜਾਓ ਜਾ ਕੇ ਤੇ ਉਹਨੂੰ ਲੈ ਕੇ ਆਓ।
ਚਪੇੜ ਤੇ ਲਵ ਨੇ ਮਾਰੀ ਆ, ਪਰ ਸਾਰਾ ਕਸੂਰ ਦੀਦੀ ਦਾ ਹੀ।
ਤੇ ਤੂੰ ਏਦਾਂ ਘਰੋਂ ਕਾਹਦੇ ਲਈ ਆ ਗਈ? ਘਰ ਬਹਿ ਕੇ ਵੀ ਤੇ ਗੱਲ ਹੋ ਸਕਦੀ ਸੀ ਨਾ।
ਇਹਨੂੰ ਕੀ ਜ਼ਰੂਰਤ ਸੀ ਤੈਨੂੰ ਲਿਆਉਣ ਦੀ? ਇਹਨਾਂ ਵੀ ਕਰਦਾ ਵਾਂ ਗੱਲ ਮੈਂ ਯਾਰ। ਇਹ ਵੀ ਬੜਾ ਭਲਵਾਨ ਸੀ ਕਰਨ ਡਿਆ ਵੀ ਚੱਲ ਗਿਆ ਨਾ ਮੂੰਹ ਜਿਹਾ ਚੁੱਕ ਕੇ ਮਗਰ।
ਬਕਵਾਸ ਆਪਣੀ ਬੰਦ ਕਰ, ਮੈਨੂੰ ਇਹ ਦੱਸ ਕਿ ਤੂੰ ਚਪੇੜ ਕਾਹਦੇ ਲਈ ਮਾਰੀ ਆ ਤੇ?
ਤੇ ਚਪੇੜ ਮਾਰਦਾ ਨਾ, ਤੂੰ ਮੈਨੂੰ ਪੁੱਛਣ ਦੀ ਬਜਾਏ ਸਗੋਂ ਉਲਟਾ ਚੋਰ ਕੋਤਵਾਲ ਨੂੰ ਡੰਡੇ, ਤੂੰ ਕੱਲ ਗਿਆ ਮਗਰ ਲੈਣ ਨੂੰ?
ਉਹ ਕਿਉਂ, ਲਿਆਉਣਾ ਕਿਉਂ ਨਹੀਂ?
ਦੱਸ ਹੈ ਤੇਰਾ ਦਿਮਾਗ ਖਰਾਬ, ਤੈਨੂੰ ਪਤਾ ਸਹੀ ਹੈ ਘਰ 'ਚ ਕੀ ਹੋਇਆ ਵਾ?
ਪਤਾ ਨਹੀਂ ਆ, ਤੂੰ ਬੜਾ ਸਿਆਣਾ ਹੈ ਨਾ। ਉਹ ਏਦਾਂ ਕੱਲੀ ਤੁਰੀ ਜਾਣ ਡਈ ਸੀ, ਲੋਕੀ ਵਹਿੰਦੇ ਗੱਲਾਂ ਨਾ ਕਰਦੇ ਹੋਣਗੇ ਸਾਨੂੰ।
ਕਰਦੇ ਨੇ ਯਾਰ, ਕਰਦੇ ਰਹਿਣ।
ਉਦਾਂ ਇਹ ਜੇ ਮੈਂ ਪੜ੍ਹਿਆ ਲਿਖਿਆ ਵਾਂ।
ਇਹਨੂੰ ਪੁੱਛ ਲੈ ਵੀ ਹੋਇਆ ਕੀ ਆ। ਇਹ ਰਕਮ ਤੇ ਕੱਢ ਕੇ ਤੇ ਚਪੇੜ ਮਾਰਤੀ ਆ। ਉਹ ਨਿਆਣਾ ਨਿੱਕਾ ਜਿਹਾ, ਉਹਨੂੰ ਪਤਾ ਵਾ ਵੀ ਮੇਰੀ ਕਿਹੜੀ ਚੀਜ਼ ਗਲਤ ਆ, ਕਿਹੜੀ ਸਹੀ ਆ?
ਉਹ ਜੇ ਨਿਆਣੇ ਦੇ ਵੱਜ ਗਈ ਫਿਰ ਕੀ ਹੋ ਗਿਆ?
ਤੇਰਾ ਵੀ ਦਿਮਾਗ
ਨਹੀਂ ਮਾਰਿਆ, ਉਹਨੇ ਗਲਤੀ ਕੀਤੀ ਤੇ ਫੇਰ ਮੈਂ ਮਾਰਿਆ ਸੀ।
ਇਹਦੀਆਂ ਗੱਲਾਂ ਨਾ ਪਿੱਛੇ ਲੱਗੀ ਹੈਗਾ, ਤੈਨੂੰ ਨਹੀਂ ਪਤਾ ਹੈਗਾ। ਇਹਨੇ ਕਹਿਣਾ ਕੁਝ ਹੋਰ ਆ, ਹੱਥੀਂ ਨੂੰ ਦਿਖਾਉਣੇ ਤਾਂ ਹੋਰ ਆ ਤੇ ਖਾਣ ਵਾਲੇ ਕੁਝ ਹੋਰ ਆ।
ਤੁਸੀਂ ਨਾ ਹਾਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਜਦੋਂ ਸਾਹਮਣੇ ਵੇਖਿਆ ਨਹੀਂ ਉਹਨੇ ਗਲਤੀ ਕੀਤੀ ਸੀ। ਡਾਕੂਮੈਂਟ ਸਾਰੇ ਮੇਰੇ ਪਾੜ ਕੇ ਰੱਖਤੇ ਸੀ।
ਗਲਤੀ ਨੂੰ ਕਿਹੜਾ ਉਹਨੇ ਕਰੋੜਾਂ ਦਾ ਕੋਈ ਨੁਕਸਾਨ ਕਰਤਾ ਸੀ ਵਿਚਾਰੇ ਨੇ, ਉਹ ਦੁਬਾਰਾ ਨਹੀਂ ਬਣ ਜਾਗੇ। ਤੂੰ ਨਾ ਬਸ ਗੱਲਾਂ ਬੰਦ ਰਹਿਣ ਦੇ।
ਉਹ ਲਵ, ਮੂੰਹ ਨਾਲ ਵੀ ਗੱਲ ਹੋ ਜਾਂਦੀ ਏ, ਇਹ ਨਹੀਂ ਵੀ ਸਿੱਧਾ ਚੁੱਕਿਆ ਤਾਂ ਚਪੇੜ ਮਾਰਤੀ।
ਮੈਨੂੰ ਕੋਈ ਸ਼ੌਂਕ ਨਹੀਂ ਪਿੰਦਰ ਮੂੰਹ ਤੇ ਚਪੇੜ ਮਾਰਨ ਦੀ, ਤੇ ਨਾ ਮੈਂ ਇਹੋ ਜਿਹੀ ਕੋਈ ਹਰਕਤ ਕਰਦਾ ਵਾਂ। ਪਰ ਜਦੋਂ ਹੁਣ ਕੋਈ ਸਿਰ ਤੋਂ ਪਾਣੀ ਕ੍ਰਾਸ ਕੀਤਾ ਵਾ, ਮੇਰੇ ਹੱਥੋਂ ਬਾਹਰ ਹੋਇਆ ਤੇ ਫੇਰ ਮੈਂ ਗੱਲ ਕੀਤੀ ਆ। ਤੇ ਨਾਲੇ ਇਹ ਗੱਲ ਨੂੰ ਤੂੰ ਕਿੱਧਰ ਦਾ ਕਿੱਧਰ ਆ ਗਿਆ, ਤੂੰ ਕੀ ਕਰਨ ਗਿਆ ਮਗਰ? ਤੈਨੂੰ ਕੀ ਜ਼ਰੂਰਤ ਸੀ? ਇਹ ਜਾਣ ਦਿੰਦੀ, ਇਹਦਾ ਮਾਂ ਪਿਓ ਨੂੰ ਪਿੱਛੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕੀ ਕਰਤੂਤਾਂ ਕਰਕੇ ਆਈ ਆ।
ਉਹ ਲਵ, ਤੈਨੂੰ ਹੋ ਕੀ ਗਿਆ? ਤੂੰ ਤਾਂ ਜਨਾਨੀਆਂ ਕੋ ਡਿਆ ਲੜਨ ਅੱਗੋਂ।
ਇੰਦਰੇ, ਤੈਨੂੰ ਨਹੀਂ ਪਤਾ ਕਿੱਡੀ ਚਲਾਕ ਆ। ਇਹ ਸਾਡੇ ਦੋਵਾਂ ਜੀਆਂ ਦਾ ਮਸਲਾ ਵਾ, ਸਾਨੂੰ ਨਿਬੇੜ ਲੈਣ ਦੇ, ਤੂੰ ਨਾ ਵਿੱਚ ਆ ਇਹ ਗੱਲ ਦੇ।
ਉਹ ਜੇ ਤੁਹਾਡੇ ਦੋਵਾਂ ਜੀਆਂ ਦਾ ਹੈ ਨਾ, ਤਾਂ ਤੁਸੀਂ ਅੰਦਰ ਬਹਿ ਕੇ ਗੱਲ ਨਿਬੇੜਦੇ ਆ, ਜ਼ਰੂਰੀ ਪਿੰਡ ਨੂੰ ਸੁਣਾਉਣਾ ਸੀ?
ਮੈਂ ਤੇ ਇਹੋ ਚਾਹੁੰਨ ਡਿਆ, ਪਰ ਇਹਨੂੰ ਕੌਣ ਸਮਝਾਵੇ? ਮੈਂ ਤਾਂ ਬੜਾ ਇਹਨਾਂ ਮੱਥਾ ਮਾਰਿਆ, ਪਰ ਜਦੋਂ ਮੰਨਦੀ ਸੁਣਦੀ ਨਹੀਂ ਤੇ ਮੈਂ ਕੀ ਕਰਦਾ?
ਉਹ ਲਵ, ਮੈਨੂੰ ਕੋਈ ਸਮਝ ਨਹੀਂ ਲੱਗਣ ਡਈ, ਜਦੋਂ ਤੇ ਹੁਣ ਤੂੰ ਵੀ ਨਹੀਂ ਦੇਣ ਡਿਆ ਮੈਨੂੰ। ਚੱਲ ਬੰਦਾ ਇੱਕ ਹੀ ਢਲ ਜਾਂਦਾ ਵਾ, ਪਰ ਤੂੰ ਉਹਨਾਂ ਵੀ ਨਾ ਮੇਰੀ ਆਵਾਜ਼ ਵੱਡੀ ਹੋਏ।
ਉਹ ਮੈਂ ਇਹੋ ਜਿਹਾ ਕੁਝ ਨਹੀਂ ਚਾਹੁੰਦਾ ਹੈਗਾ। ਜੋ ਭਰਾਵਾ ਤੂੰ ਨਾਲ ਹੋਰ ਦੋ ਚਾਰ ਨਾਲ ਲਾ ਕੇ ਵੱਧ ਕੰਡ, ਤੂੰ ਹੀ ਆਪਣੀ ਭੜਾਸ ਪਿਛਲੀ ਕੱਢਣ ਡਿਆ ਜਾਪਦਾ।
ਉਹ ਮੈਂ ਤਾਂ ਤੁਹਾਨੂੰ ਸਮਝਾਉਣ ਡਿਆ, ਮੈਂ ਤਾਂ ਕੁਝ ਕਿਹਾ ਹੀ ਨਹੀਂ ਆ।
ਉਹ ਤੂੰ ਮੈਨੂੰ ਕਹੀ ਜਾਣ ਡਿਆ ਵਾ, ਕੁਝ ਇਹਨੂੰ ਵੀ ਸਮਝਾ।
ਉਹ ਲਵ, ਤੈਨੂੰ ਮੈਂ ਕੀ ਕਹੀ ਜਾਣ ਡਿਆ ਵਾਂ? ਉਹਨੂੰ ਮੈਂ ਸਮਝਾਇਆ ਸੀ ਤੇ ਤਾਂ ਹੀ ਨਾਲ ਆਈ ਏ। ਉਹ ਨਾਲੇ ਏਦਾਂ ਤੁਰੀ ਜਾਂਦੀ ਸੀ ਨਾ, ਚੰਗਾ ਨਹੀਂ ਲੱਗੀਦਾ ਲਵ, ਸਾਡੇ ਘਰ ਦੀ ਇੱਜ਼ਤ ਹੈ।
ਉਹ ਪਤਾ ਮੈਨੂੰ, ਇਹ ਸਭ ਪਤਾ ਜੋ ਤੂੰ ਕਹਿਣ ਡਿਆ ਵਾ। ਮੇਰਾ ਜੀ ਕਰਦਾ ਸੀ ਵੀ ਬਾਹਰ ਜਾਵੇ ਜਾਂ ਏਦਾਂ ਤਮਾਸ਼ਾ ਲੱਗੇ।
ਤੇ ਜੇ ਤੈਨੂੰ ਪਤਾ ਸੀ ਫਿਰ ਕਾਹਨੂੰ ਜਾਣ ਦਿੱਤਾ ਤੂੰ?
ਮੈਂ ਤੈਨੂੰ ਕਿਹਾ ਸੀ, ਇਹਨੂੰ ਪੁੱਛ ਅੰਦਰ ਵੀ, ਮੈਂ ਕਿਹਾ ਵੀ ਨਾ ਜਾ, ਪਰ ਜਦੋਂ ਹੁਣ ਅਗਲੀ ਆਵਾਜ਼ ਤਲਵਾਰਾਂ ਮਾਰਦੀ, ਮੈਂ ਜਾਣਾ ਹੀ ਜਾਣਾ ਵਾ। ਤੇ ਫਿਰ ਮੈਂ
ਭਾਜੀ ਪੈਸੇ ਜਾਣ ਡਿਆ, ਮੈਂ ਸਿਰਫ ਇੱਕ ਤੁਹਾਡੇ ਮੂੰਹ ਨੂੰ ਆਈ ਆ।
ਮੈਂ ਗੁਰਲੀਨ, ਮੇਰੀ ਗੱਲ ਸੁਣ, ਸੱਚ ਨੇ ਤੂੰ ਕਿਹਾ ਕਿ ਨਹੀਂ, ਜੋ ਮੈਂ ਤੈਨੂੰ ਲਾਸਟ ਵਾਰੀ ਕਿਹਾ ਵੀ ਸੋਚ ਲੈ ਪਹਿਲਾਂ ਬਾਹਰ ਜਾਣ ਤੋਂ, ਤੇ ਤੂੰ ਕਿਹਾ ਵੀ ਨਹੀਂ, ਮੈਂ ਜਾਣਾ ਹੀ ਜਾਣਾ ਵਾ।
ਉਹ ਯਾਰ ਜੇ ਉਹਨੇ ਕਹਿ ਤਾ ਤੇ ਤੂੰ ਜਾਣ ਦਿੱਤਾ, ਉਹ ਤੇਰਾ ਫਰਜ਼ ਬਣਦਾ ਸੀ ਡੱਕਣ ਦਾ ਲਵ।
ਯਾਰ
ਤੂੰ ਨਿਆਣਾ ਤਾਂ ਹੈ ਨਹੀਂ ਆ।
ਏਦਾਂ ਭਾਜੀ ਮੈਨੂੰ ਆਂਦੇ ਸੀ ਜਾਣਾ ਤੇ ਜਾ, ਜਾਣਾ ਹੀ।
ਮੰਨ ਲੈ। ਜੇ ਮੈਂ ਨਾ ਆਉਂਦਾ ਤੇ ਫੇਰ?
ਉਹ ਤੇ ਗੱਲ ਤੇਰੀ ਠੀਕ ਹੈ, ਮੈਂ ਮੰਨਦਾ ਪਿੰਦਰ, ਪਰ ਤੈਨੂੰ ਹੁਣ ਸਾਰੀ ਕਹਾਣੀ ਦਾ ਨਹੀਂ ਪਤਾ ਜੋ ਤੇਰੇ ਪਿੱਛੇ ਹੋ ਗਿਆ।
ਮੁੜ ਕੇ ਉਹ ਲਵ, ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲਣੀਆਂ ਪੈਂਦੀਆਂ ਨੇ। ਹਜੇ ਸ਼ੁਕਰ ਕਰ ਉਹ ਗਈ ਨਹੀਂ ਆ, ਜੇ ਪਿੰਡ ਚੱਲ ਜਾਂਦੀ ਤੇ ਕੱਲ ਨੂੰ ਕਿਹੜਾ ਮੂੰਹ ਲੈ ਕੇ ਜਾਣਾ ਸੀ ਉੱਥੇ? ਬਦਨਾਮੀ ਵਾਧੂ ਦੀ ਹੋਣੀ ਰਿਸ਼ਤੇਦਾਰੀ ਦੇ ਵਿੱਚ।
ਤੇ ਮੈਂ ਕੀ ਕਰਾਂ ਹੁਣ ਦੱਸ? ਹੁਣ ਇਹ ਤੈਨੂੰ ਵੀ ਸਮਝ ਚਾਹੀਦੀ ਆ ਕਿ ਸਾਰਾ ਜਿਹੜਾ ਮੇਰੇ ਸਿਰ ਤੇ ਹੀ ਪੰਡ ਪੈਣੀ ਆ ਵੀ ਤੂੰ ਹੀ ਕੀਤਾ ਵਾ ਸਭ ਕੁਝ। ਤੇ ਮੇਰੀ ਨਾਲੇ ਇੱਕ ਗੱਲ ਹੋਰ ਪਿੰਦਰ, ਜ਼ਿੰਮੇਵਾਰੀ ਇਕੱਲੀ ਬੰਦੇ ਦੀ ਨਹੀਂ ਹੁੰਦੀ, ਜਨਾਨੀ ਦੀ ਵੀ ਬਰਾਬਰ ਘਰ 'ਚ ਬਣਦੀ ਹੈ ਵੀ ਉਹ ਵੀ ਆਪਣੀ ਸਮਝੇ ਜ਼ਿੰਮੇਵਾਰੀ।
ਉਹ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਮਾੜੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ।
ਵੀਰ ਜੀ, ਮਾੜੀਆਂ ਮੋਟੀਆਂ ਹੋ ਜਾਣ ਤੇ ਜਰ ਵੀ ਲੈਂਦਾ ਵਾ। ਅੱਜ ਇਹਨਾਂ ਨੇ ਮੇਰੇ ਤੇ ਹੱਥ ਚੁੱਕਿਆ ਵਾ।
ਲਵ, ਅੱਜ ਇਹੋ ਜਿਹੀ ਗਲਤੀ ਕੀਤੀ, ਗਾਂਹ ਤੋਂ ਇਹੋ ਜਿਹੀ ਗਲਤੀ ਨਹੀਂ ਹੋਣੀ ਚਾਹੀਦੀ।
ਉਹ ਚੱਲ ਠੀਕ ਹੈ ਭਰਾ, ਸਾਰੇ ਮੈਨੂੰ ਗਲਤ ਕਹਿ ਦੋਗੇ ਰਲ ਮਿਲ ਕੇ, ਤੁਸੀਂ ਕਹਿਣਾ ਤਾਂ ਮੈਨੂੰ ਹੀ ਹੈ, ਮੇਰੇ ਪੇਸ਼ ਪੈਣਾ ਵੀ ਹਾਂ ਤੂੰ ਹੀ ਗਲਤ ਵਾ।
ਤੁਸੀਂ ਨਾ ਆਪਣੀ ਗਲਤੀ ਮੰਨਿਓ ਹਨਾ, ਤੁਸੀਂ ਮੇਰੇ ਤੇ ਹੱਥ ਨਹੀਂ ਚੁੱਕਿਆ।
ਨਹੀਂ, ਮੈਂ ਗਲਤੀ ਮੰਨਣ ਤਾਂ ਡਿਆ, ਸਟਾਂਪ ਪੇਪਰ ਤੇ ਲਿਖ ਕੇ ਦਵਾਂ ਤੁਹਾਨੂੰ ਸਾਰਿਆਂ ਨੂੰ?
ਉਹ ਮੇਰੀ ਸੁਣੋ ਗੱਲ, ਤੁਸੀਂ ਉਹ ਗੱਲ ਲੈ ਕੇ ਫੇਰ ਬਹਿ ਗਏ, ਉੱਤੇ ਮਿੱਟੀ ਪਾਓ, ਛੱਡਿਆ ਕਰੋ ਉਹਨੂੰ।
ਚਲੋ ਠੀਕ ਹੈ ਭਰਾ, ਕਰੋ ਮਰਜ਼ੀਆਂ ਆਪਣੀਆਂ।
ਭਾਜੀ, ਇੱਕ ਮਿੰਟ ਖਲੋਇਓ। ਜਿਹੜੀ ਗੱਲ ਕਰਕੇ ਲਿਆਏ ਹੋ ਉਹ ਤੇ ਗੱਲ ਕੀਤੀ ਨਹੀਂ, ਮੈਂ ਫਿਰ ਚੱਲੀ ਜੀ।
ਕਿਤੇ ਜਾਣ ਦੀ ਲੋੜ ਨਹੀਂ ਆ, ਨਵਦੀਪ ਦੀ ਮਾਫੀ ਮੰਗਣ ਵਾਲੀ ਰਹਿ ਗਈ, ਮੰਗਦੀ ਉਹ ਵੀ।
ਹੁਣ ਭੱਜੂਗੀ ਨਾ ਇਹਦੀ ਆਕੜ ਜਦੋਂ ਇਹਨੇ ਮੇਰੇ ਕੋਲ ਮਾਫੀ ਮੰਗੀ।
ਨਵਦੀਪ, ਤੈਨੂੰ ਨੀ ਪਤਾ ਲੱਗਾ ਵੀ ਉਹ ਆ ਗਈ ਏ?
ਪਤਾ ਲੱਗਾ ਵਾ ਪਿੰਦਰ, ਮੈਂ ਆਪ ਹੀ ਨਹੀਂ ਗਈ। ਮੈਨੂੰ ਵੇਖ ਕੇ ਤੇ ਉਦਾਂ ਹੀ ਉਹਨੂੰ ਹੋਰ ਗੁੱਸਾ ਚੜ ਜਾਣਾ ਵਾ।
ਚੱਲ ਤਾਂ ਉੱਠ ਤੇ ਉਹਦੇ ਕੋਲ ਮਾਫੀ ਮੰਗ।
ਕਿਉਂ, ਮੈਂ ਕਿਹੜੀ ਗੱਲੋਂ ਮਾਫੀ ਮੰਗਾ ਉਹ ਤੋਂ? ਮੈਂ ਕੀ ਕੀਤਾ ਵਾ?
ਨਵਦੀਪ, ਮੈਨੂੰ ਨਹੀਂ ਪਤਾ ਤੇਰੀ ਗਲਤੀ ਸੀ ਜਾਂ ਉਹਦੀ ਸੀ। ਉਹ ਆਂਦੀ ਵੀ ਜਾਣਾ ਤਾਂ ਵਾ ਜੇ ਨਵਦੀਪ ਮੇਰੇ ਕੋਲ ਮਾਫੀ ਮੰਗੇਗੀ ਤੇ। ਮੈਂ ਕਿਹਾ ਕੋਈ ਨਹੀਂ, ਮੰਗੇਗੀ।
ਪਰ ਪਿੰਦਰ, ਮੈਂ ਕਿਹੜੀ ਗੱਲੋਂ ਮਾਫੀ ਮੰਗਾ ਉਹਦੇ ਕੋਲੋਂ? ਸਾਰਾ ਕਸੂਰ ਤੇ ਉਹਦਾ ਵਾ।
ਨਵਦੀਪ ਵੇਖ, ਜੇ ਨਾ ਵੀ ਨਾ ਗਲਤੀ ਹੋਏ ਤੇ ਰਿਸ਼ਤੇ ਬਚਾਉਣ ਲਈ ਨਾ ਕਈ ਵਾਰੀ ਝੁਕਣਾ ਪੈਂਦਾ ਵਾ। ਤੂੰ ਮੇਰੇ ਕਹਿਣ ਤੇ ਉੱਠ ਤੇ ਇੱਕ ਵਾਰੀ ਮਾਫੀ ਮੰਗ ਲੈ। ਮਾਫੀ ਮੰਗਣਾ ਕੋਈ ਛੋਟਾ ਨਹੀਂ ਹੁੰਦਾ।
ਛੋਟਾ ਤੇ ਨਹੀਂ ਹੁੰਦਾ, ਪਰ ਮਾਫੀ ਤੇ ਉਹਨੂੰ ਮੰਗਣੀ ਚਾਹੀਦੀ ਮੇਰੇ ਕੋਲ। ਮੈਨੂੰ ਧੱਕਾ ਮਾਰ ਕੇ ਤੇ ਸਿਰ ਮੇਰਾ ਉਹਨੇ ਹੀ ਪਾੜਿਆ ਵਾ।
ਇਹ ਕਿਹੜੀ ਗੱਲੋਂ?
ਮੈਂ ਉਹਨੂੰ ਰੋਕਣ ਦੀ ਆ ਵੀ ਰੁਕ ਜਾ, ਗਾੜੀ ਉਹ ਧੱਕਾ ਮਾਰ ਕੇ ਤੇ ਮੈਨੂੰ ਪਰਾਂ ਕਰਤਾ। ਤੇ ਮੈਂ ਕਿਹੜੇ ਮੂੰਹ ਹੁਣ ਮਾਫੀ ਮੰਗਾ ਜਾ ਕੇ ਉਹਦੇ ਕੋਲੋਂ?
ਸਿਰਫ ਇੱਕ ਵਾਰੀ ਮੇਰੇ ਕਹਿਣ ਤੇ ਆ ਜਾ।
ਪਿੰਦਰ, ਮੇਰਾ ਨਹੀਂ ਦਿਲ ਕਰਦਾ ਉਹਨੂੰ ਕਵਾਉਣ ਨੂੰ। ਮੈਂ ਉਹਦੇ ਕਿੰਨੇ ਤਰਲੇ ਕੱਢੇ ਸੀ ਵੀ ਗੁਰਲੀਨ ਨਾ ਜਾ, ਨਾ ਜਾ, ਪਰ ਉਹਨੇ ਮੇਰੀ ਇੱਕ ਨਹੀਂ ਸੁਣੀ।
ਨਵਦੀਪ, ਮੇਰਾ ਹੀ ਮਾਨ ਰੱਖ ਲੈ।
ਤੁਹਾਡੇ ਕਹਿਣ ਤੇ ਮੈਂ ਮਾਫੀ ਮੰਗ ਲੈਣੀ ਆ, ਨਹੀਂ ਤੇ ਇਹਦੇ ਵਰਗੀ ਨੂੰ ਤੇ ਮੈਂ ਕਦੇ ਕਵਾਵਾਂ ਨਾ, ਜਿੱਦਾਂ ਇਹ ਬੋਲਦੀ ਆ। ਇਹਨੂੰ ਤੇ ਕਿਸੇ ਵੱਡੇ ਛੋਟੇ ਦਾ ਹੈ ਹੀ ਨਹੀਂ ਲਿਹਾਜ਼।
ਚੱਲ ਤਾਂ ਉੱਠ ਤੂੰ।
ਮੰਮੀ, ਮੈਂ ਨਾ ਘਰ ਆ ਗਈ ਹਾਂ। ਆਹੋ, ਨਹੀਂ, ਮੈਂ ਆਪਣੇ ਘਰ ਵਾਪਸ ਆ ਗਈ ਆ। ਵੀਰ ਪਿੰਦਰ ਗਿਆ ਸੀ ਮੈਨੂੰ ਲੈਣ। ਤਰਲੇ ਮਾਰੀ ਜਾਣ ਡੇ ਤੇ ਫਿਰ ਵੱਡਿਆਂ ਦਾ ਮਾਨ ਤੇ ਰੱਖਣਾ ਹੀ ਪੈਣਾ ਸੀ।
ਚਲੋ ਠੀਕ ਹੈ, ਚੰਗਾ, ਮੈਂ ਬਾਅਦ ਚ ਕਰਨੀ ਫੋਨ।
ਨਵਦੀਪ, ਮੰਗ ਮਾਫੀ।
ਗੁਰਲੀਨ, ਮੈਨੂੰ ਨਾ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ।
ਮਾਫ ਤੇ ਮੈਂ ਕਰ ਦਿੰਨੀ ਆ, ਪਰ ਇਹੋ ਜਿਹੀ ਗਲਤੀ ਨਾ ਦੁਬਾਰਾ ਨਹੀਂ ਹੋਣੀ ਚਾਹੀਦੀ।
ਤੇ ਹੁਣ ਨਾ ਆਪਣੇ ਮਨਾਂ 'ਚ ਕੋਈ ਨਾ ਗੁੱਸਾ ਰੱਖਿਓ। ਜਿਹੜੀ ਗੱਲ ਹੋ ਗਈ ਹੈ ਨਾ, ਉਹਨੂੰ ਛੱਡੋ, ਠੀਕ ਆ ਨਾ?
ਠੀਕ ਆ।
ਤੇ ਐਵੇਂ ਰਲ ਮਿਲ ਕੇ ਰਿਹਾ ਕਰੋ।
ਅੱਜ ਨਾ ਇਹਦੇ ਕੋਲ ਮਾਫੀ ਮੰਗਾ ਕੇ ਨਾ ਮਜ਼ਾ ਹੀ ਆ ਗਿਆ। ਚੱਲ ਮਣਾ, ਠੰਡਾ ਪਾਣੀ ਪੀ, ਸੜ ਹੀ ਗਈ ਆ ਤੁਰ ਤੁਰ ਕੇ। ਭਲਾ ਹੋਏ ਪਿੰਦਰ ਭਾਜੀ ਦਾ ਜਿਹੜੇ ਮੈਨੂੰ ਲੈਣ ਆ ਗਏ। ਜੇ ਕਿਤੇ ਨਾ ਆਉਂਦੇ, ਨਾ ਮੈਂ ਉਧਰ ਜੋਗੀ ਤੇ ਨਾ ਉਧਰ ਜੋਗੀ, ਤੁਰ ਤੁਰ ਕੇ ਉਦਾਂ ਹੀ ਬੰਦਲ ਜਾਣਾ ਸੀ।
ਨਵਦੀਪ, ਐਵੇਂ ਹੁਣ ਨਾ ਕੋਈ ਉਦਾਂ ਦੀ ਗੱਲ ਨਾ ਸੋਚੀਂ, ਕੁਝ ਨਹੀਂ ਹੋ ਗਿਆ।
ਪਰ ਪਿੰਦਰ, ਤੁਹਾਨੂੰ ਪਤਾ ਹੀ ਆ ਨਾ ਉਹਦਾ, ਸਾਰੀ ਗਲਤੀ ਉਹਦੀ ਸੀ, ਪਰ ਹੁਣ ਮੇਰਾ ਕਸੂਰ ਨਿਕਲ ਗਿਆ ਨਾ ਮਾਫੀ ਮੰਗਣ 'ਚ।
ਨਵਦੀਪ, ਮੈਨੂੰ ਕਿਹੜੀ ਉਹਦੀ ਭੁੱਲ ਹੈ? ਮੈਂ ਤਾਂ ਨਾ ਵੀ ਇਹ ਨਾ ਹੋਏ ਮੁੜ ਕੇ ਵੀ ਤੇਰਾ ਕਸੂਰ ਨਿਕਲੇ। ਜੇ ਚੱਲ ਜਾਂਦੀ ਨਾ, ਸਾਰਾ ਭਾਂਡਾ ਤੇਰੇ ਸਿਰ ਤੇ ਭੱਜਣਾ ਸੀ। ਤੇ ਉੱਤੋਂ ਮੰਮੀ ਹੁਣੀ ਵੀ ਘਰ ਹੈ ਨਹੀਂ।
ਪਰ ਉਦਾਂ ਵੈਸੇ ਸ਼ੁਕਰ ਆ, ਉਹਦੇ ਦਿਮਾਗ 'ਚ ਤੁਹਾਡੀ ਗੱਲ ਪੈ ਗਈ ਤੇ ਤੁਹਾਡੇ ਨਾਲ ਵਾਪਸ ਆ ਗਈ। ਮੈਂ ਨਹੀਂ ਸੋਚਿਆ ਕਿ ਵਾਪਸ ਆਊਗੀ।
ਤੇ ਨਾਲੇ ਮਾਫੀ ਮੰਗ ਲਈ, ਤੂੰ ਛੋਟੀ ਹੋ ਗਈ ਏਂ ਜਾਂ ਉਹਦੇ ਫੀਤੀਆਂ ਲੱਗ ਗਈਆਂ ਨੇ?
ਛੋਟੀ ਤੇ ਚਲੋ ਮੈਂ ਨਹੀਂ ਹੋ ਗਈ, ਪਰ ਪਿੰਦਰ, ਮੈਨੂੰ ਲੱਗਦਾ ਨਾ ਇਹ ਨਾ ਪੂਰੇ ਮਕਸਦ ਨਾਲ ਗਈ ਸੀ।
ਉਹ ਕੋਈ ਗੱਲ ਨਹੀਂ, ਗਈ ਤੇ ਬਾਕੀ ਗਾਂਹ ਤੋਂ ਤੂੰ ਨਾ ਧਿਆਨ ਰੱਖਿਆ ਕਰ, ਠੀਕ ਆ?
ਠੀਕ ਆ।
ਤੇ ਮੁੰਡੇ ਨੂੰ ਉੱਧਰ ਨਾ ਜਾਣ ਦਿਆ ਕਰ। ਚੱਲ ਨਿਆਣੇ ਸ਼ੈਤਾਨੀਆਂ ਤੇ ਕਰਦੇ ਹੀ ਨੇ, ਪਰ ਉਹ ਨਹੀਂ ਨਾ ਸਮਝਦੀ।
ਉਹ ਵੀ ਨਿਆਣਾ, ਉਹਨੂੰ ਮੈਂ ਕਿੰਨਾ ਕੁ ਰੋਕ ਰੋਕ ਕੇ ਰੱਖਾਂ? ਤੁਹਾਨੂੰ ਵੀ ਪਤਾ, ਸਿਆਣੇ ਬਿਆਣਿਆਂ ਨੂੰ ਕਹੀਏ ਉਹ ਨਹੀਂ ਮੰਨਦੇ ਹੈਗੇ, ਤੇ ਨਿਆਣੇ ਕਿੱਥੋਂ ਗੱਲ ਮੰਨਦੇ ਨੇ? ਉਹਨਾਂ ਨੂੰ ਤੇ ਪਤਾ ਨਹੀਂ ਕੀ ਚੰਗਾ ਵਾ ਤੇ ਕੀ ਮਾੜਾ ਵਾ।
ਉਹ ਹੈ ਤਾਂ ਸਹੀ, ਪਰ ਜੇ ਨਹੀਂ ਸਮਝ ਹੋਏ ਤੇ ਫੇਰ ਇਹ ਨਾ।
ਇਹ ਉਹਦੇ ਤੋਂ ਵੀ ਵੱਧ ਵਾ।
ਚੱਲ ਕੋਈ ਗੱਲ ਨਹੀਂ, ਛੱਡੋ ਹੁਣ ਗੱਲਾਂ ਤੇ, ਤਾਂ ਕਰ ਤੂੰ ਆਪਣਾ ਕੰਮ।
ਕੰਮ ਮੈਂ ਕੀ ਕਰਨਾ ਵਾ, ਸਾਰਾ ਮੂਡ ਹੀ ਖਰਾਬ ਕਰਕੇ ਰੱਖਤਾ ਵਾ। ਉਹਦੀ ਤੇ ਹੁਣ ਚੜ੍ਹ ਮੱਚਣੀ ਆ ਨਾ ਕਿ ਇਹਨੇ ਮੇਰੇ ਤੋਂ ਮਾਫੀ ਮੰਗੀ ਆ। ਅਗਲੀ ਨੇ ਮੈਨੂੰ ਗੱਲ ਗੱਲ ਤੇ ਸੁਣਾਉਣਾ ਵਾ। ਜੇ ਪਿੰਦਰ ਨਾ ਨਾ ਕਹਿੰਦੇ ਕਿ ਮੇਰੇ ਕਰਕੇ ਮੰਗ, ਮੈਂ ਕਦੇ ਵੀ ਨਹੀਂ ਇਹ ਤੋਂ ਮਾਫੀ ਮੰਗਣੀ।
ਗੁਰਲੀਨ, ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਕੁਝ ਚਾਹੀਦਾ ਵਾ?
ਇੱਥੇ ਬਹਿ ਜਾ, ਤੈਨੂੰ ਮੈਂ ਪੁੱਛਣਾ ਕੁਝ।
ਪੁੱਛੋ ਮੰਮੀ, ਕੀ ਪੁੱਛਣਾ?
ਵੱਡੀ ਨੂੰ ਕੀ ਹੋਇਆ? ਮੈਂ ਪੁੱਛਿਆ ਸੀ ਤੇ ਆਖਣ ਡਈ ਸੀ, ਮੰਮੀ, ਇਹ ਮੈਂ ਤਿਲਕ ਗਈ ਆ ਤੇ ਮੇਰੇ ਨਾਲ ਸੱਟ ਲੱਗ ਗਈ ਏ।
ਮੰਮੀ, ਹੋਰ ਕੁਝ ਨਹੀਂ ਦੱਸਿਆ ਕੀ ਹੋਇਆ ਸੀ?
ਨਹੀਂ, ਮੈਨੂੰ ਤੇ ਨਹੀਂ ਉਹਨੇ ਕੁਝ ਵੀ ਦੱਸਿਆ।
ਅੱਜ ਮੰਮੀ ਜਦੋਂ ਤੁਸੀਂ ਗਏ ਸੀ ਨਾ, ਤੇ ਲਵ ਕੋ ਮੈਨੂੰ ਦੀਦੀ ਨੇ ਕੁਟਾਇਆ ਤੇ ਮੈਨੂੰ ਤੇ ਘਰੋਂ ਬਾਹਰ ਕੱਢਤਾ। ਤੇ ਮੈਨੂੰ ਜਦੋਂ ਧੱਕਾ ਮਾਰਨ ਡਈ ਸੀ ਨਾ ਦੀਦੀ, ਤੇ ਆਪਣੇ ਪੈਰ ਤਿਲਕ ਗਿਆ ਤੇ ਫਿਰ ਆਪ ਸੱਟ ਲੱਗ ਗਈ।
ਗੱਲ ਹੋਈ ਕੀ ਏ? ਮੈਨੂੰ ਪਤਾ ਤੇ ਕੋਈ ਲੱਗੇ।
ਮੰਮੀ, ਗੱਲ ਕੀ ਹੋਣੀ ਆ, ਕੰਮ ਤੋਂ ਹੀ ਹੋਈ ਆ। ਅੱਜ ਮੇਰੀ ਵਾਰੀ ਸੀ ਤੇ ਮੈਂ ਸਾਰਾ ਹੀ ਕੰਮ ਕਰਕੇ ਹਟੀ ਆ ਤੇ ਦੀਦੀ ਮੈਨੂੰ ਆਂਹਦੀ ਬੈੱਡ ਤੇ ਪਾਣੀ ਲਿਆ ਕੇ ਦੇ, ਤੇ ਮੈਂ ਇੰਨੀ ਗੱਲ ਕਹੀ ਆ ਵੀ ਦੀਦੀ ਤੁਸੀਂ ਆਪੇ ਫੜ ਕੇ ਪੀ ਲਓ, ਤੇ ਮੈਨੂੰ ਕਿਤੇ ਇੰਨੀਆਂ ਗੱਲਾਂ ਕੀਤੀਆਂ। ਤੇ ਉਧਰੋਂ ਲਵ ਆ ਗਏ, ਲਵ ਨੂੰ ਵੀ ਚੁੱਕਣਾ ਚਾੜਤੀ ਤੇ ਲਵ ਨੇ ਪਹਿਲਾਂ ਮੇਰੇ ਦੋ ਚਪੇੜਾਂ ਮਾਰੀਆਂ, ਫਿਰ ਮੇਰੀ ਬਾਂਹ ਮਰੋੜਤੀ ਤੇ ਬਾਂਹ ਲੱਗਦਾ ਤੋੜ ਹੀ ਦੇਣੀ ਸੀ ਅੱਜ।
ਲੈ ਦੱਸ, ਆਹ ਕਲਾ ਪੈ ਗਈ ਘਰ ਦੇ ਵਿੱਚ। ਮੇਰੇ ਜਾਣ ਤੋਂ ਮਗਰੋਂ ਤੁਸਾਂ ਕੀ ਤਮਾਸ਼ਾ ਲਾਇਆ? ਸੜ ਜੇ ਕੰਮ ਕਿਤੇ, ਸਾਡੇ ਘਰ ਦਾ ਕੰਮ ਦੂਣਾ ਹੋ ਗਿਆ ਵਾ। ਇਹੋ ਜਿਹੇ ਰਲ ਮਿਲ ਕੇ ਘਰ ਦਾ ਕੰਮ ਚਲਾ ਲੈਂਦੀ ਹੈ ਤੇ ਇੰਨੀ ਕਲਾ ਤੇ ਨਾ ਪਿਆ ਕਰਦੀ ਰੋਜ਼ ਦੇ ਰੋਜ਼।
ਮੰਮੀ, ਕੰਮ ਤੇ ਕੀਤਾ ਸੀ, ਅੱਜ ਮੇਰੀ ਵਾਰੀ, ਤੁਹਾਨੂੰ ਦੱਸਣ ਤੇ ਡਈ, ਕੰਮ ਤੇ ਮੈਂ ਸਾਰਾ ਕਰ ਲੈਨੀ ਆ। ਦੀਦੀ ਆਂਹਦੀ ਮੈਨੂੰ ਬੈੱਡ ਤੇ ਪਾਣੀ ਚਾਹੀਦਾ ਤੇ ਬੰਦਾ ਇੰਨਾ ਤੇ ਫੜ ਕੇ ਤੇ ਪੀ ਸਕਦਾ ਵਾ।
ਆਹੋ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫਿਰ ਕਲਾ ਪਾ ਛੱਡਣੀ ਘਰ ਦੇ ਵਿੱਚ, ਇਹ ਕੋਈ ਚੰਗੀ ਤੇ ਨਹੀਂ। ਤੇ ਮੈਨੂੰ ਆਂਹਦੀ ਸੀ ਵੀ ਮੈਂ ਤਿਲਕ ਪਈ ਆ, ਤੇ ਆਪ ਨੇ ਕਈ ਕੁਛ ਤੇਰੇ ਨਾਲ ਕਰਾਇਆ ਫਿਰ।
ਹੋਰ ਬੜਾ ਕੁਝ ਕਰਾਇਆ ਵਾ।
ਤੇ ਫਿਰ ਤੂੰ ਕਿੱਦਾਂ ਆਈ ਓ ਘਰ?
ਮੈਨੂੰ ਭਲਾ ਹੋਏ ਪਿੰਦਰ ਵੀਰ ਜੀ ਦਾ, ਜਿਹੜਾ ਮੈਨੂੰ ਜਾ ਕੇ ਲੈ ਕੇ ਆਏ।
ਲੈ ਹਾਂ, ਲਵ ਦੀ ਵੀ ਗੱਲ ਕਰ ਖਾਂ, ਲਵ ਵੀ ਉਹਦੇ ਮਗਰ ਲੱਗ ਗਿਆ, ਇੰਨੀ ਨੀ ਉਹਨੂੰ ਮੱਤ ਹੈਗੀ।
ਅੱਜ ਪਤਾ ਨਹੀਂ ਮੰਮੀ ਇਹਨਾਂ ਨੂੰ ਕੀ ਹੋ ਗਿਆ ਸੀ, ਨਹੀਂ ਤੇ ਇਹਨਾਂ ਕਦੀ ਮੇਰੇ ਤੇ ਹੱਥ ਨਹੀਂ ਚੁੱਕਿਆ। ਤੇ ਮੈਂ ਉਦਾਂ ਆਉਣਾ ਨਹੀਂ, ਸਿਰਫ ਇੱਕ ਤੁਹਾਡੇ ਮੂੰਹ ਨੂੰ ਆਈ ਆ। ਮੈਨੂੰ ਜਿੱਦਾਂ ਨਾ ਧੱਕੇ ਮਾਰ ਕੇ ਕੱਢਿਆ, ਆਂਢ ਗੁਆਂਢ ਵੀ ਵੇਖਣ ਡਿਆ ਸੀ ਤੇ ਉਹ ਕੀ ਕਹੇਗਾ?
ਤੇ ਉਹਨਾਂ ਵੱਡਿਆਂ ਦੀ ਸ਼ੋਭਾ ਕਰਨੀ ਆ, ਉਹਨਾਂ ਆਖਿਆ ਵੇਖਿਆ ਹੀ ਨਾ, ਘਰ ਤੇ ਨਹੀਂ ਕੋਈ ਵੇਂਹਦਾ ਤੇ ਹੁਣ ਬਾਹਰ ਕੱਢਿਆ ਤੇ ਤਮਾਸ਼ਾ ਲੱਗਾ ਵਾ।
ਹੋਰ ਮੰਮੀ, ਜੇ ਮੈਂ ਪੇਕੇ ਚਲ ਜਾਂਦੀ, ਉਹਨਾਂ ਤੁਹਾਨੂੰ ਹੀ ਗੱਲਾਂ ਕਰਨੀਆਂ ਸੀ।
ਆਹੋ ਤੇ ਭੌਂਕੇ ਧੀਏ, ਫੇਰ ਵੱਡਿਆਂ ਤੇ ਗੱਲ ਹੁੰਦੀ ਹੈ, ਨਿਆਣਿਆਂ ਨੂੰ ਤੇ ਕੋਈ ਵੀ ਨਹੀਂ ਵੇਂਹਦਾ ਹੈਗਾ। ਨਾਲੇ ਘਰ ਹੋਏ ਲੜਾਈ ਤੇ ਕੋਈ ਵੇਂਹਦਾ ਨਹੀਂ, ਜਦੋਂ ਸੜਕ ਤੇ ਕਹੀਏ ਨਾ ਲੋਕੀ ਤਮਾਸ਼ਾ ਵੇਂਹਦੇ ਨੇ ਸਾਰੇ ਥਾਂ ਧੀਏ, ਇਸੇ ਤਰ੍ਹਾਂ ਹੀ ਹੁੰਦਾ ਵਾ।
ਮੰਮੀ, ਮੈਂ ਤੁਰੀ ਜਾਣ ਡਈ ਤਾਂ ਵੀ ਲੋਕ ਗੱਲਾਂ ਕਰਨ ਡੀਆਂ ਸੀ ਗਵਾਂਢਣਾਂ। ਪਤਾ ਮੈਨੂੰ ਕਿੰਨੀ ਸ਼ਰਮ ਆਈ, ਲੋਕਾਂ ਨੇ ਮੰਮੀ ਤੁਹਾਨੂੰ ਵੀ ਗੱਲਾਂ ਕਰਨੀਆਂ ਵੀ ਇਹਨਾਂ ਨੇ ਨਹੁੰ ਨਹੀਂ ਰੱਖਣੀ ਆਈ।
ਚੰਗਾ ਕੀਤਾ ਈ ਜਿਹਨੂੰ ਮੁੜ ਕੇ ਆ ਗਈ ਆਂ, ਸਾਡੀ ਇੱਜ਼ਤ ਰੱਖ ਲਈ ਆ ਧੀਏ।
ਮੰਮੀ, ਤੁਹਾਡੀ ਇੱਜ਼ਤ ਕਰਕੇ ਤੇ ਮੈਂ ਆਈ ਆ, ਨਹੀਂ ਤੇ ਮੈਂ ਦੀਦੀ ਦੇ ਮੂੰਹ ਨੂੰ ਕਦੇ ਵੀ ਨਾ ਆਉਂਦੀ ਜਿੱਦਾਂ ਇਹਨੇ ਮੈਨੂੰ ਕੱਢਿਆ ਸੀ।
ਚੱਲ ਫਿਰ ਵੀ ਸਿਆਣੀ ਨਿਕਲੀ ਐ, ਜਿਹਨੇ ਸਾਡੀ ਪੱਤ ਰੱਖ ਲਈ ਐ। ਜਿਸ ਤਰ੍ਹਾਂ ਘਰ 'ਚ ਹੋਇਆ ਸੀ, ਨਹੀਂ ਤੇ ਤਮਾਸ਼ਾ ਹੀ ਲੱਗਾ ਰਹਿਣਾ ਸੀ।
ਮੰਮੀ, ਹੁਣ ਨਾ ਤੁਸੀਂ ਦੀਦੀ ਨਾਲ ਕੋਈ ਨਾ ਗੱਲ ਕਰਿਓ, ਜਿਹੜੀ ਗੱਲ ਹੋ ਗਈ ਨਾ ਇਹ ਤੇ ਮਿੱਟੀ ਪਾਓ।
ਚੱਲ ਨਹੀਂ, ਮੈਂ ਤੇ ਕੋਈ ਗੱਲ ਨਹੀਂ ਕਰਦੀ।
ਫੇਰ ਕਹਿਣਗੇ ਵੀ ਇਹਨੇ ਕੰਨ ਭਰੇ ਸੀ। ਮੈਨੂੰ ਕੰਨ ਭਰਨ ਦੀ ਕੀ ਲੋੜ ਆ? ਮੈਂ ਤੇ ਇਹ ਕਿਹਾ, ਮੈਂ ਕਿਹਾ ਚੱਲ ਮੰਮੀ ਨੂੰ ਦੱਸ ਦੇਣੀ ਆ, ਗਾਂਹ ਤੋਂ ਨਾ ਇਦਾਂ ਹੋਏ।
ਕੋਈ ਨਹੀਂ ਧੀਏ, ਜੇ ਗਾਂਹ ਕਰੇਗੀ ਨਾ ਤਾਂ ਕੋਈ ਨਹੀਂ, ਮੈਂ ਕਿਤੇ ਗਈ ਨਹੀਂ, ਮੈਂ ਇਹਨੂੰ ਸਾਂਭ ਲਾਂਗੀ ਸਿਆਣੀ ਵੱਡੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਤੁਸੀਂ ਸਾਰੇ ਜਾਣੇ ਦੱਸਿਓ ਸਾਡੀ ਆਹ ਵਾਲੀ ਸੀਰੀਜ਼ ਤੁਹਾਨੂੰ ਕਿੱਦਾਂ ਦੀ ਲੱਗੀ?
ਜੇ ਵਧੀਆ ਲੱਗੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਫੈਮਿਲੀ ਮੈਂਬਰਸ ਤੇ ਫਰੈਂਡਸ ਦੇ ਨਾਲ, ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਜੇ ਕੋਈ ਕਮੀ ਪੇਸ਼ੀ ਹੁੰਦੀ ਤੇ ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।
ਸਾਰਿਆਂ ਦਾ।